ਪਹਿਲਾਂ ਸਾਰੇ ਵੀਰਾਂ ਨੂੰ ਪੰਦਰਾਂ ਅਗਸਤ ਦੀਆਂ ਲੱਖ ਲੱਖ ਮੁਬਾਰਕਾਂ, ਆਜ਼ਾਦੀ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ। ਤੇ ਗੱਲ ਕਰਾਂਗੇ ਅੱਜ ਆਪਾਂ ਗੱਡੀਆਂ ਦੇ ਸਟਾਕ ਦੀ। ਫਸਟ ਕਾਰ ਇਹ swift ਦੋ ਹਜ਼ਾਰ ਗਿਆਰਾਂ ਮਾਡਲ, ਸਿਰਫ ਬਿਆਲੀ ਹਜ਼ਾਰ ਚੱਲੀ ਹੋਈ ਕਾਰ। ਉਸ ਤੋਂ ਪਹਿਲਾਂ ਬਈ ਪਤਾ ਕਰ ਲਓ ਨੋ dhuri car bazar, M K bypass road, opposite smart point and T V S agency, ਸ਼ਹਿਰ ਧੂਰੀ। ਆਪਾਂ ਗੱਲ ਕਰਦੇ ਸੀ swift ਦੀ। ਫਸਟ ਇਹ ਕਾਰ ਆ ਦੋ ਹਜ਼ਾਰ ਗਿਆਰਾਂ ਮਾਡਲ, ਬਾਰ੍ਹਵੇਂ ਮਹੀਨੇ ਦੀ, ਬਾਰਾਂ ਦੀ ਰਜਿਸਟਰਡ, ਸਿਰਫ ਔਰ ਸਿਰਫ ਬਿਆਲੀ ਹਜ਼ਾਰ ਚੱਲੀ ਕਾਰ ਆ, ਘੱਟ ਚੱਲੀ ਕਾਰ ਆ। ਕੁਛ ਵੀਰ ਘੱਟ ਚੱਲੀ ਗੱਡੀ ਮੰਗਦੇ ਸੀ ਤਾਂ ਆਪਣੇ ਕੋਲੇ ਇਹ ਗੱਡੀ ਆਈ ਆ। ਆਪਾਂ ਤੁਹਾਨੂੰ ਪਹਿਲਾਂ ਬੌਂਡ ਚੱਕ ਕੇ ਗੱਡੀ ਦੀ ਕੰਡੀਸ਼ਨ ਦਿਖਾ ਦਿੰਦੇ ਹਾਂ। ਲਓ ਜੀ, ਮਾਰੋ ਨਿਗਾਹ ਪਹਿਲਾਂ ਗੋਡਿਆਂ ਦੇ ਗੱਡੀ ਦੇ, ਬਿਲਕੁਲ ਸਾਫ਼ ਸੁਥਰੀ ਕਾਰ ਆ। ਗੋਡੇ ਪਿੱਲਰ ਤੁਹਾਨੂੰ ਵੈਸੇ ਹੀ ਪਤਾ, ਉਹ dhuri car bazar ਦੀ ਗੱਡੀਆਂ ਦੇ ਗੋਡੇ ਪਿੱਲਰ ਲੱਗੇ ਵੱਜੇ ਨਹੀਂ ਹੁੰਦੇ। ਸਿਰਫ ਇੱਕ ਫੈਂਡਰ ਖੁੱਲਿਆ ਹੈ, ਬਾਕੀ ਫੱਟੀ ਫੁੱਟੀ ਨਿਗਾਹ ਮਾਰੋ, ਦੇਖੋ ਜੀ ਫੱਟੀ ਤੇ ਫੱਟੀ ਫੁੱਟੀ ਬਿਲਕੁਲ ਸ਼ੀਲਡ ਆ। ਕੇ ਸੀਰੀਜ਼ ਇੰਜਨ ਆ, ਐਵਰੇਜ ਤਕਰੀਬਨ ਸਤਾਰਾਂ ਤੋਂ ਅਠਾਰਾਂ ਦੀ ਇਸ ਗੱਡੀ ਦੀ ਹੁੰਦੀ ਆ। ਲਓ ਜੀ, ਮਾਰੋ ਨਿਗਾਹ ਗੱਡੀ ਤੇ। ਆਪਾਂ ਤੁਹਾਨੂੰ ਮੀਟਰ ਦੀ ਵੀ ਦਿਖਾਉਂਦੇ ਆ ਕਰ। ਲਓ ਜੀ, ਮੀਟਰ ਤੇ ਮਾਰ ਲਓ ਨਿਗਾਹ, ਸਿਰਫ ਤਰਤਾਲੀ ਹਜ਼ਾਰ ਚੱਲੀ ਹੋਈ ਆ ਵਿਦ ਰਿਕਾਰਡ। ਬਾਕੀ ਟੱਚ ਸਿਸਟਮ ਗੱਡੀ 'ਚ ਲੱਗਿਆ ਹੋਇਆ, ਦੇਖ ਸਕਦੇ ਹੋ। ਲਾਈਟਿੰਗ ਲੂਟਿੰਗ ਪੂਰੀ ਘੈਂਟ ਆ, ਲੈਦਰ ਦੀ ਪੋਸ਼ਿੰਗ ਆ, ਫਰੰਟ ਵਿੰਡੋ, ਪਾਵਰ ਸਟੀਅਰਿੰਗ ਗੱਡੀ ਦਾ ਇਹ ਮਾਡਲ ਵਿੱਚ ਆਂਦੀ ਆ। ਲਓ ਜੀ, ਮਾੜੀ ਝਾਤੀ ਬੈਕ ਤੋਂ ਵੀ ਮਾਰ ਲਓ ਗੱਡੀ ਦਾ। ਪੂਰੀ ਪ੍ਰੋਪਰ ਸਾਈਡ ਤੇ ਨਿਗਾਹ ਆਪਾਂ ਤੁਹਾਡੀ ਮਰਾ ਦਿੰਦੇ ਆ। ਉਹ ਦੇਖ ਲਓ ਪੂਰੀ ਪ੍ਰੋਪਰ ਸਾਈਡ। ਲਓ ਜੀ, ਡਿੱਗੀ ਦੀ ਵੀ ਆਪਾਂ ਤੁਹਾਨੂੰ ਬੂਟ ਫਲੋਰ ਦੀ ਗੱਡੀ ਖੋਲ ਕੇ ਦਿਖਾ ਦਿੰਦੇ ਆ। ਬੈਕ ਕੈਮਰਾ ਗੱਡੀ ਨੂੰ ਲੱਗਿਆ ਹੋਇਆ। ਟਾਇਰ ਤਕਰੀਬਨ ਹੈਗੇ ਨੇ ਪਿਛਲੇ ਪੰਜਾਹ ਤੋਂ ਸੱਠ ਪਰਸੈਂਟ ਤੇ ਮੂਹਰਲੇ ਹੈਗੇ ਨੇ ਸੱਤਰ ਤੋਂ ਅੱਸੀ ਪਰਸੈਂਟ। ਲਓ ਜੀ, ਬੂਟ ਫਲੋਰ ਤੇ ਮਾਰੋ ਨਿਗਾਹ। ਟਾਇਰ ਸਟਿੱਪਣੀ ਵਾਲਾ ਹੈਗਾ ਤਕਰੀਬਨ ਚਾਲੀ ਤੋਂ ਪੰਜਾਹ ਪਰਸੈਂਟ। ਲਓ ਜੀ, ਕਨੈਕਟਰ ਸਾਈਡ ਤੋਂ ਵੀ ਮਾੜੀ ਜੀ ਝਾਤੀ ਮਾਰ ਲਓ ਗੱਡੀ ਤੇ। ਵਧੀਆ ਕਾਰ ਆ ਵੀਰੇ। ਜਿਹੜੇ ਕੋਈ ਵੀਰ ਪੈਟਰੋਲ ਗੱਡੀ, ਵਧੀਆ ਗੱਡੀ ਲੈਣਾ ਚਾਹੁੰਦੇ ਨੇ ਤਾਂ ਆਪਣੇ ਕੋਲੇ ਇਹ ਪੈਟਰੋਲ ਗੱਡੀ ਆਈ ਆ। ਲਓ ਜੀ, ਕਨੈਕਟਰ ਸਾਈਡ ਤੋਂ ਮਾੜੀ ਜੀ ਫਰੰਟ ਤੋਂ ਵੀ ਤੁਹਾਨੂੰ ਝਾਤੀ ਮਰਾ ਦੇਣਾ ਗੱਡੀ। ਪੰਦਰਾਂ ਅਗਸਤ ਦੇ ਟਾਈਮ ਤੇ ਵੀਰੇ ਵਧੀਆ ਕਾਰ ਤੁਹਾਡੇ ਲਈ ਲੈ ਕੇ ਆਏ ਆ, ਆਫਰਾਂ ਵੀ ਲੈ ਕੇ ਆਏ ਆ। ਤਕਰੀਬਨ ਗੱਡੀ ਤੇ ਐਂ ਲਾ ਲਓ ਵੀ ਵੀਹ ਤੋਂ ਪੱਚੀ ਹਜ਼ਾਰ ਦੀ ਛੂਟ ਆ। ਆਡੀ ਗੱਡੀਆਂ ਆਪਣੇ ਕੋਲ ਹੈਗੀਆਂ ਨੇ, ਉਹਨਾਂ ਵਿੱਚ ਤਕਰੀਬਨ ਐਂ ਲਾ ਲਓ ਵੀ ਤੁਹਾਨੂੰ ਚਾਲੀ ਤੋਂ ਪੰਜਾਹ ਹਜ਼ਾਰ ਦੀ ਛੂਟ ਆਪਾਂ ਦੇਵਾਂਗੇ। ਤੇ ਗੱਲ ਕਰਦੇ ਆਂ ਬਾਈ ਆਪਾਂ ਹੁਣ ਇਹ ਇਸ ਗੱਡੀ ਦੇ ਰੇਟ ਦੀ। ਇਸ ਗੱਡੀ ਦਾ ਰੇਟ ਆ ਜੀ ਦੋ ਲੱਖ ਪੰਤਾਲੀ ਹਜ਼ਾਰ ਰੁਪਇਆ ਵਿਦ ਐਨਓਸੀ ਪੰਜਾਬ ਜਾਂ ਕਿਸੇ ਵੀ ਜਗ੍ਹਾ ਦੀ ਤੁਸੀਂ ਐਨਓਸੀ ਲੈ ਸਕਦੇ ਹੋ, ਅਸੀਂ ਤੁਹਾਨੂੰ ਪ੍ਰੋਵਾਈਡ ਕਰਾ ਦਾਂਗੇ। ਵਧੀਆ ਕਾਰ ਆ, ਨਵੀਂ ਸ਼ੇਪ ਦੀ ਕਾਰ ਆ। ਜਿਹੜੇ ਕੋਈ ਵੀਰ ਪੈਟਰੋਲ ਗੱਡੀ ਭਾਲਦੇ ਸੀ ਤਾਂ ਆਪਣੇ ਕੋਲੇ ਵਧੀਆ ਕਾਰ ਆਈ ਆ। ਲੋਨ ਦੀ ਸੁਵਿਧਾ ਵੀ ਆਪਣੇ ਕੋਲੇ ਹੈਗੀ ਆ। ਲੋਨ ਵੀ ਤਕਰੀਬਨ ਐ ਲਓ ਡੇਢ ਲੱਖ ਦੇ ਨੇੜੇ ਤੇੜੇ ਗੱਡੀ ਤੇ ਲੋਨ ਹੋ ਜਾਣਾ। ਲੈ ਜਾਓ ਵੀਰੇ, ਥੋੜੇ ਟਾਈਮ ਲਈ ਹੀ ਕਾਰ ਆ। ਬਾਕੀ ਆਪਾਂ ਤੁਹਾਨੂੰ ਨੈਕਸਟ ਸਟਾਕ ਤੇ ਵੀ ਮਾੜੀ ਨਿਗਾਹ ਮਰਾ ਦਿੰਦੇ ਆ। ਆਪਣੇ ਕੋਲੇ etios ਪੰਜਾਬ ਨੰਬਰ ਆ ਜੀ, ਮਾਰੋ ਨਿਗਾਹ ਤੇ, ਫਰੰਟ ਤੋਂ ਮਰਾਓ ਨਿਗਾਹ ਤੇ। ਇਹ ਦੋ ਹਜ਼ਾਰ ਤੇਰਾਂ ਮਾਡਲ, ਰਜਿਸਟਰਡ ਪੰਦਰਾਂ, ਪੰਜਾਬ ਨੰਬਰ, ਸਾਈਡਾਂ ਸੁੱਡਾ ਗੱਡੀ ਟੱਚਿੰਗ ਨੇ। ਗੱਡੀ ਦਾ ਪ੍ਰਾਈਸ ਆ ਜੀ ਤਿੰਨ ਲੱਖ ਪੱਚੀ ਹਜ਼ਾਰ ਰੁਪਏ। ਪਹਿਲਾਂ ਪੈਂਤੀ ਸੀ, ਤਾਂ ਪੰਦਰਾਂ ਅਗਸਤ ਦੇ ਟਾਈਮ ਤੇ ਦਸ ਹਜ਼ਾਰ ਦਾ ਡਿਸਕਾਊਂਟ ਆ ਇਸ ਗੱਡੀ ਤੇ। ਇਹ ਆ ਗਈ ਹੈ ਆਪਣੀ alto K ten, ਪਹਿਲਾਂ ਵੀ ਵੀਡੀਓ 'ਚ ਦਿਖਾਈ ਸੀ ਤੇ ਦੋ ਹਜ਼ਾਰ ਸੌਰੀ ਬਾਰਾਂ ਮਾਡਲ ਆ ਗੱਡੀ, L X I model ਆ ਤੇ ਇਸ ਗੱਡੀ ਦਾ ਪ੍ਰਾਈਸ ਆ ਜੀ ਇੱਕ ਲੱਖ ਨੱਬੇ ਹਜ਼ਾਰ ਰੁਪਇਆ with N O C Punjab. Next car i ten, ਸਿਰਫ ਚਾਲੀ ਹਜ਼ਾਰ ਚੱਲੀ ਸੀ, ਦੋ ਹਜ਼ਾਰ ਬਾਰਾਂ ਮਾਡਲ। ਇਸ ਗੱਡੀ ਦਾ ਪ੍ਰਾਈਸ ਹੈ ਜੀ ਇੱਕ ਲੱਖ ਪਚਾਨਵੇਂ ਹਜ਼ਾਰ ਰੁਪਇਆ, ਪਹਿਲਾਂ ਤਾਂ ਦੋ ਲੱਖ ਦਸ ਹਜ਼ਾਰ ਰੇਟ ਸੀ। Alto C N G Punjab number, ਮਾਰੋ ਨਿਗਾਹ ਜੀ ਗੱਡੀ ਤੇ। ਦੋ ਹਜ਼ਾਰ ਨੌਂ ਮਾਡਲ, ਉਨੱਤੀ ਤੱਕ ਪਾਸਿੰਗ, ਪੰਜਾਬ ਨੰਬਰ ਆ, C N G copy ਤੇ ਚੜੀ ਹੀ ਆ, ਐਵਰੇਜ ਤੀਹ ਤੋਂ ਬੱਤੀ ਦੀ ਆ। ਗੱਲ ਕਰਦੇ ਆ ਇਸ ਗੱਡੀ ਦੇ ਰੇਟ ਦੀ। ਇਸ ਗੱਡੀ ਦਾ ਰੇਟ ਆ ਜੀ ਇੱਕ ਲੱਖ ਚਾਲੀ ਹਜ਼ਾਰ ਰੁਪਇਆ, ਪੰਜਾਬ ਦਾ ਨੰਬਰ, ਉਨੱਤੀ ਤੱਕ ਪਾਸਿੰਗ। ਇਹ ਆ ਗਈ ਡਿਜ਼ਾਇਰ ਦੋ ਹਜ਼ਾਰ ਬਾਰਾਂ model, Z D I top model, ਸਾਈਡਾਂ ਸੂਡਾਂ ਗੱਡੀ ਦੇ ਟੱਚਿੰਗ ਨੇ, ਅਲਾਏ ਵੀਲ ਨੇ, ਵਧੀਆ ਕਾਰ ਆ, ਸੈਕੰਡ ਓਨਰ ਕਾਰ ਆ, ਪੰਜਾਬ ਨੰਬਰ, ਨੱਬੇ ਹਜ਼ਾਰ ਚੱਲੀ ਆ। ਇਸ ਗੱਡੀ ਦਾ ਪ੍ਰਾਈਸ ਹੈ ਤਿੰਨ ਲੱਖ ਤੀਹ ਹਜ਼ਾਰ ਰੁਪਇਆ, ਪੰਜਾਬ ਦਾ ਨੰਬਰ ਹੈ ਜੀ। ਇਹ ਕਾਰ ਆ ਗਈ ਆ ਦੋ ਹਜ਼ਾਰ ਪੰਦਰਾਂ ਮਾਡਲ swift V D I, A B S ਬ੍ਰੇਕਾਂ ਵਾਲੀ, ਬਿਆਸੀ ਹਜ਼ਾਰ ਚੱਲੀ ਆ। ਇਸ ਗੱਡੀ ਦਾ ਪ੍ਰਾਈਸ ਹੈ ਚਾਰ ਲੱਖ ਪੱਚੀ ਹਜ਼ਾਰ ਰੁਪਇਆ ਵਿਦ ਐਨਓਸੀ ਪੰਜਾਬ ਜਾਂ ਕਿਸੇ ਵੀ ਜਗ੍ਹਾ ਦੀ। ਦੋਨੇ ਚਾਬੀਆਂ ਗੱਡੀ ਦੇ ਨਾਲ ਨੇ। ਬਹੁਤ ਸੋਹਣੀ ਕਾਰ ਆ। ਜਿਹੜੇ ਕੋਈ ਵੀਰ swift ਡੀਜ਼ਲ ਭਾਲਦੇ ਆ, ਵਧੀਆ ਕਾਰ ਆ। ਆਪਣੇ ਕੋਲ ਗਿਆਰਾਂ ਮਾਡਲ Z D I, ਬਾਰ੍ਹਵੇਂ ਮਹੀਨੇ ਦੀ, ਬਾਰਾਂ ਦੀ ਰਜਿਸਟਰਡ, ਸਾਈਡਾਂ ਘੇਰਾ ਪੇਂਟ ਆ, ਮੀਡੀਅਮ ਕਲਾਸ ਗੱਡੀ ਆ। ਇਸ ਗੱਡੀ ਦਾ ਪ੍ਰਾਈਸ ਹੈ ਦੋ ਲੱਖ ਪਚਵੰਜਾ ਹਜ਼ਾਰ ਰੁਪਇਆ। ਨੈਕਸਟ ਕਾਰ ਤੇ ਆਨੇ ਆਪਾਂ। ਇਹ ਆ ਗਈ ਆ ਸਿਆਜ, ਦੋ ਹਜ਼ਾਰ ਪੰਦਰਾਂ ਮਾਡਲ, ਬਾਰ੍ਹਵੇਂ ਮਹੀਨੇ ਦੀ, ਸੋਲਾਂ ਦੀ ਰਜਿਸਟਰਡ, ਛਪੰਜਾ ਹਜ਼ਾਰ ਚੱਲੀ, ਨਵੀਂ ਕਾਰ ਆ। ਸਿਰਫ ਇੱਕ ਬੰਪਰ ਤੇ ਥੋੜੇ ਇੱਕ one and half piece paint ਆ, ਬਾਕੀ ਆਲ ਓਰੀਜਨਲ ਆ। ਗੱਲ ਕਰਦੇ ਆ ਇਸ ਗੱਡੀ ਦੇ ਰੇਟ ਦੀ। ਇਸ ਗੱਡੀ ਦਾ ਰੇਟ ਆ ਚਾਰ ਲੱਖ ਪਚਾਸੀ ਹਜ਼ਾਰ ਰੁਪਏ, ਪੰਦਰਾਂ ਤੋਂ ਵੀਹ ਹਜ਼ਾਰ ਦਾ ਇਸ ਤੇ ਵੀ ਡਿਸਕਾਊਂਟ ਆ। ਇਹ ਆ ਗਿਆ ਬਰੀਜ਼ਾ, ਪੰਜਾਬ ਨੰਬਰ, ਦੋ ਹਜ਼ਾਰ ਤੇਰਾਂ model, Z D I, first owner car। ਮਾਰ ਲਓ ਗੱਡੀ ਤੇ ਨਿਗਾਹ ਜੀ, ਪੰਜਾਬ ਨੰਬਰ ਆ, ਸਾਈਡਾਂ ਤੇ ਇੱਕ ਇੱਕ ਦੋ ਦੋ ਪੀਸ ਪੇਂਟ ਨੇ, ਬਾਕੀ ਆਲ ਓਰੀਜਨਲ ਆ, ਫਸਟ ਓਨਰ ਆ ਗੱਡੀ ਤੇ ਇਸ ਗੱਡੀ ਦਾ ਪ੍ਰਾਈਸ ਹੈ ਚਾਰ ਲੱਖ ਤੀਹ ਹਜ਼ਾਰ ਰੁਪਇਆ, ਪੰਜਾਬ ਦਾ ਨੰਬਰ ਹੈ ਜੀ। ਤੇ ਝੋਟਾ ਕਾਰ ਆਪਣੇ ਕੋਲੇ ਸਕਾਰਪੀਓ, ਦੋ ਹਜ਼ਾਰ ਪੰਦਰਾਂ ਮਾਡਲ, ਵਧੀਆ ਕਾਰ, ਡੇਢ ਕੁ ਪੀਸ ਪੇਂਟ ਆ, ਬਾਕੀ ਆਲ ਓਰੀਜਨਲ ਆ, ਸੋਹਣੀ ਕਾਰ ਆ। ਟਾਇਰ ਟੱਪਾ ਵਧੀਆ ਗੱਡੀ ਦਾ, ਦੋ ਟਾਇਰ ਨਾਲ ਦੇ ਨੇ, ਬਾਕੀ ਦੋ ਟਾਇਰ ਨਵੇਂ ਪਏ ਹੋਏ ਨੇ। ਗੱਲ ਕਰਦੇ ਹਾਂ ਇਸ ਪ੍ਰਾਈਸ ਦੀ, ਇਸ ਗੱਡੀ ਦੇ ਪ੍ਰਾਈਸ ਦੀ। ਇਸ ਗੱਡੀ ਦਾ ਪ੍ਰਾਈਸ ਹੈ ਸੱਤ ਲੱਖ ਅੱਸੀ ਹਜ਼ਾਰ ਰੁਪਇਆ ਵਿਦ ਐਨਓਸੀ ਪੰਜਾਬ ਜਾਂ ਕਿਸੇ ਵੀ ਜਗ੍ਹਾ ਤੁਸੀਂ ਐਨਓਸੀ ਲੈ ਸਕਦੇ ਹੋ। ਲਓ ਜੀ, ਲਗਜ਼ਰੀ ਕਾਰਾਂ ਦੇ ਚਾਹਵਾਨਾਂ ਵਾਸਤੇ ਆਪਾਂ ਲਗਜ਼ਰੀ ਕਾਰਾਂ ਦੋ ਲੈ ਕੇ ਆ ਗਏ ਆ। ਫਸਟ ਕਾਰ ਆ ਗੱਡੀ, ਪੰਜਾਬ ਨੰਬਰ ਤੇ ਨਿਗਾਹ ਮਾਰਾ ਦਿਓ ਜੀ ਮਾੜੀ ਜੀ। ਇਹ ਪੰਜਾਬ ਨੰਬਰ ਕਾਰ ਆ, ਕਈ ਵੀਰ ਕਹਿੰਦੇ ਨੇ ਪੰਜਾਬ ਨੰਬਰ ਗੱਡੀ ਚਾਹੀਦੀ ਆਪਾਂ ਨੂੰ। Audi A four S line, ਵਧੀਆ ਕਾਰ ਆ ਜੀ, ਇੱਕ ਤੋਂ ਦੋ ਪੀਸ ਪੇਂਟ ਨੇ, ਬਾਕੀ ਸਾਰੀ ਓਰੀਜਨਲ ਆ, ਪਚਾਸੀ ਹਜ਼ਾਰ ਚੱਲੀ ਆ, ਬਾਰਾਂ ਮਾਡਲ, ਸਪੈਸ਼ਲ ਡਿਸਕਾਊਂਟ ਆ ਪੰਦਰਾਂ ਅਗਸਤ ਤੇ ਇਹਦੇ ਤੇ। ਗੱਲ ਕਰਦੇ ਆ ਇਸ ਗੱਡੀ ਦੇ ਪ੍ਰਾਈਸ ਦੀ। ਇਸ ਗੱਡੀ ਦਾ ਪ੍ਰਾਈਸ ਆ ਜੀ ਪੰਜ ਲੱਖ ਪੈਂਹਠ ਹਜ਼ਾਰ ਰੁਪਇਆ, ਪੰਜਾਬ ਦਾ ਨੰਬਰ ਆ, ਵਧੀਆ ਕਾਰ ਆ, ਹੌਟ ਡੀਲ ਆ। ਆਡੀ ਦੇ ਚਾਹਵਾਨਾਂ ਵਾਸਤੇ, ਜੇ ਕਿਸੇ ਨੇ ਵੀਰੇ ਵੀਰ ਕਿਸੇ ਨੇ ਡੋਲੀ ਵਾਸਤੇ ਵੀ ਲੈਣੀ ਹੈ ਗੱਡੀ, ਤਾਂ ਆਪਣੇ ਕੋਲ ਵਧੀਆ ਕਾਰ, ਪੰਜਾਬ ਨੰਬਰ ਹੈ। ਇਹ ਕਾਰ ਆ ਦੋ ਹਜ਼ਾਰ ਚੌਦਾਂ ਮਾਡਲ। ਕਿਸੇ ਨੂੰ ਕੋਈ ਵੀ ਉੱਚਾ ਮਾਡਲ ਗੱਡੀ ਭਾਲਦਾ ਤਾਂ ਟਾਇਰ ਚਾਰੇ ਨਵੇਂ ਨੇ ਗੱਡੀ ਦਾ, ਐਸ ਲਾਈਨ, ਇਹ ਵੀ ਟੌਪ ਮਾਡਲ ਆ, ਵਧੀਆ ਕਾਰ ਆ ਜੀ। ਗੱਲ ਕਰਦੇ ਆ ਇਸ ਗੱਡੀ ਦੇ ਪ੍ਰਾਈਸ ਦੀ। ਇਸ ਗੱਡੀ ਦਾ ਪ੍ਰਾਈਸ ਹੈ ਸੱਤ ਲੱਖ ਸੱਠ ਹਜ਼ਾਰ ਰੁਪਇਆ ਵਿਦ ਐਨਓਸੀ ਪੰਜਾਬ ਜਾਂ ਕਿਸੇ ਵੀ ਜਗ੍ਹਾ ਦੀ। ਤੁਸੀਂ ਪੁਰਾਣੇ ਰੇਟ ਚੈੱਕ ਕਰ ਸਕਦੇ ਹੋ, ਤਕਰੀਬਨ ਤੀਹ ਤੋਂ ਚਾਲੀ ਚਾਲੀ ਹਜ਼ਾਰ ਦਾ ਡਿਸਕਾਊਂਟ ਆ। ਪੰਦਰਾਂ ਅਗਸਤ ਤੇ ਇਹ ਆਪਾਂ ਆਫਰ ਲਾਈ ਆ। ਘੱਟ ਚੱਲੀਆਂ ਗੱਡੀਆਂ ਲਈ ਆਪਣਾ ਚੈਨਲ ਕਰ ਲਓ ਸਬਸਕ੍ਰਾਈਬ। ਜੇ ਵੀਡੀਓ ਵਧੀਆ ਲੱਗੇ ਤਾਂ ਵੱਧ ਤੋਂ ਵੱਧ ਵੀਰੇ ਸ਼ੇਅਰ ਕਰ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਵੀਰੇ ਕਰ ਦਿਓ ਲਾਈਕ। ਪੰਦਰਾਂ ਅਗਸਤ ਦੀਆਂ ਇੱਕ ਵਾਰ ਫਿਰ ਲੱਖ ਲੱਖ ਮੁਬਾਰਕਾਂ। ਮਿਲਦੇ ਹਾਂ ਨੈਕਸਟ ਵੀਡੀਓ।